ਸਤਿਗੁਰ ਸਾਡੀ ਜਿੰਦ ਦਾ ਸਾਨੀ, ਇੱਥੇ ਉੱਥੇ ਦੋਹੀ ਜਹਾਨੀ।
ਇੱਥੇ ਉੱਥੇ ਦੋਹੀ ਜਹਾਨੀ, ਇੱਥੇ ਉੱਥੇ ਦੋਹੀ ਜਹਾਨੀ।
ਅਸੀਂ ਚਰਨੀਂ ਸੀਸ ਝੁਕਾਈਏ, ਜੇ ਸਤਿਗੁਰ ਆਵੇ ਘਰ ਸਾਡੇ। ਸੌ ਸੌ ਸ਼ਗਨ ਮਨਾਈਏ, ਜੇ ਸਤਿਗੁਰ ਆਵੇ ਘਰ ਸਾਡੇ।
ਸੌ ਸੌ ਸ਼ਗਨ ਮਨਾਈਏ, ਜੇ ਸਤਿਗੁਰ ਆਵੇ ਘਰ ਸਾਡੇ। ਸੌ ਸੌ ਸ਼ਗਨ ਮਨਾਈਏ, ਜੇ ਸਤਿਗੁਰ ਆਵੇ ਘਰ ਸਾਡੇ।
ਸਤਿਗੁਰ ਬਾਝ ਤਰੇ ਨਹੀਂ ਕੋਈ, ਗੁਰੂ ਬਿਨਾ ਨਾ ਮਿਲਦੀ ਠੋਈ।
ਗੁਰੂ ਬਿਨਾ ਨਾ ਮਿਲਦੀ ਢੋਈ, ਗੁਰੂ ਬਿਨਾ ਨਾ ਮਿਲਦੀ ਢੋਈ।
ਸਤਿਗੁਰ ਬਾਝ ਤਰੇ ਨਾ ਕੋਈ, ਗੁਰੂ ਬਿਨਾ ਨਾ ਮਿਲਦੀ ਠੋਈ।
ਗੁਰੂ ਬਿਨਾ ਨਾ ਮਿਲਦੀ ਢੋਈ, ਗੁਰੂ ਬਿਨਾ ਨਾ ਮਿਲਦੀ ਢੋਈ।
ਬਸ ਮਨ ਨੂੰ ਇਹ ਸਮਝਾਈਏ, ਜੇ ਸਤਿਗੁਰ ਆਵੇ ਘਰ ਸਾਡੇ। ਸੌ ਸੌ ਸ਼ਗਨ ਮਨਾਈਏ, ਜੇ ਸਤਿਗੁਰ ਆਵੇ ਘਰ ਸਾਡੇ।
ਸੌ ਸੌ ਸ਼ਗਨ ਮਨਾਈਏ, ਜੇ ਸਤਿਗੁਰ ਆਵੇ ਘਰ ਸਾਡੇ। ਸੌ ਸੌ ਸ਼ਗਨ ਮਨਾਈਏ, ਜੇ ਸਤਿਗੁਰ
ਆਵੇ ਘਰ ਸਾਡੇ। ਔ ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਦੇ ਵਿੱਚ ਪ੍ਰੇਮ ਹੈ ਕਿਤੇ ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰ ਦੇ ਮੁਬਾਰਕ ਚਰਨ ਸਾਡੇ ਘਰ ਵਿੱਚ ਵੀ ਪੈਣ। ਦਿਲ 'ਚ ਪ੍ਰੇਮ ਹੈ। ਨਹੀਂ ਤੇ ਕਈ ਵਾਰੀ ਏਦਾਂ ਦਾ ਵੀ ਹੁੰਦਾ ਕੰਮ ਆ ਨਾ। ਮੈਂ ਇੱਕ ਦਿਨ ਪੜ੍ਹ ਰਿਹਾ ਸੀ ਇੱਕ ਕਹਾਣੀ, ਕਹਿੰਦੇ ਇੱਕ ਮਾਤਾ ਨੇ ਉਹ ਸੰਤਾਂ ਨੂੰ ਰੋਜ਼ ਕਹਿਣਾ, ਬਾਬਾ ਜੀ ਸਾਡੇ ਘਰ ਚਰਨ ਪਾਇਓ। ਸੰਤ ਕਹਿੰਦੇ ਕੋਈ ਨਹੀਂ ਬੀਬੀ, ਜਦੋਂ ਵੀ ਟਾਈਮ ਲੱਗਾ ਨਾ ਤੇਰੇ ਘਰ ਚਰਨ ਜ਼ਰੂਰ ਪਾਵਾਂਗੇ। ਹੁਣ ਇੱਕ ਦਿਨ ਟਾਈਮ ਆਇਆ, ਸੰਤਾਂ ਨੇ ਆਪਣੇ ਪੰਜ ਸੱਤ ਚੇਲੇ ਨਾਲ ਲਏ ਤੇ ਚਲੋ ਮਾਤਾ ਵਿਚਾਰੀ ਬੜਾ ਕਹਿੰਦੀ ਹੈ ਚਰਨ ਪਾਓ, ਚਰਨ ਪਾਓ, ਚਲੇ ਉਹਦੇ ਘਰ ਚੱਲਦੇ ਆ। ਹੁਣ ਸੰਤ ਚਲੇ ਗਏ ਉਹ ਮਾਤਾ ਦੇ ਘਰ। ਜਦੋਂ ਘਰ ਗਏ ਤਾਂ ਉਧਰੋਂ ਕਹਿੰਦੇ ਮੀਂਹ ਲੱਗ ਪਿਆ, ਬਾਰਿਸ਼ ਲੱਗ ਪਈ। ਹੁਣ ਨਾ ਮੀਂਹ ਹਟੇ ਤਾਂ ਨਾ ਸੰਤ ਜਾਣ ਉੱਥੋਂ। ਉਹ ਜਿਹੜੇ ਬੀਬੀ ਨੂੰ ਨਾ ਪੰਜ ਸੱਤ ਸੇਵਾਦਾਰਾਂ ਦੇ ਵਿੱਚ ਸੰਤਾਂ ਦੀਆਂ ਰੋਟੀਆਂ ਬਣਾਉਣੀਆਂ ਪਈਆਂ। ਤਾਂ ਕਹਿੰਦੇ ਬੀਬੀ ਦੂਜੇ ਤੀਜੇ ਦਿਨ ਗੁਆਂਢਣ ਨੂੰ ਪੁੱਛੀ ਜਾਵੇ, ਕਹਿੰਦੀ ਭੈਣੇ ਜੇ ਸੰਤਾਂ ਦੇ ਚਰਨ ਬਾਹਰ ਕੱਢਣੇ ਹੋਣ ਤਾਂ ਕਿੱਦਾਂ ਕੱਢੀ ਦੇ? ਕਹਿੰਦਾ ਜੇ ਸੰਤਾਂ ਦੇ ਚਰਨ ਬਾਹਰ ਕੱਢਣੇ ਤਾਂ ਕਿੱਦਾਂ ਕੱਢੀ ਦੇ? ਆ ਵੀ ਪ੍ਰੇਮ ਹੈ ਗੁਰੂ ਪਿਆਰੀ, ਸਿਰਫ ਕਹਿਣ ਦਾ ਵੀ ਲੈ ਵੀ ਸਾਡੇ ਘਰ ਚਰਨ ਪਾਇਓ, ਸਾਡੇ ਘਰ ਚਰਨ ਪਾਇਓ। ਇੱਕ ਸੰਮਨ ਤੇ ਮੂਸਨ, ਉਹਨਾਂ ਦੇ ਦਿਲ ਦੇ ਵਿੱਚ ਪ੍ਰੇਮ ਹੈ, ਉਹਨਾਂ ਦੇ ਮਨ ਦੇ ਵਿੱਚ ਮਹਾਰਾਜ ਜੀ ਸਾਡੇ ਘਰ ਚਰਨ ਪਾਉਣ। ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ, ਸਤਿਗੁਰ ਸੱਚੇ ਪਾਤਸ਼ਾਹ। ਪਹਿਲਾਂ ਤਾਂ ਘਰ ਵਿੱਚ ਸਲਾਹ ਕੀਤੀ ਪਿਓ ਪੁੱਤਰ ਨੇ ਵੀ ਕਿੱਦਾਂ ਆਪਾਂ ਮਹਾਰਾਜ ਜੀ ਦੇ ਮੁਬਾਰਕ ਚਰਨ ਆਪਣੇ ਗ੍ਰਹਿ ਵਿਖੇ ਪਵਾਈਏ, ਆਪਾਂ ਵੀ ਇੱਦਾਂ ਭੰਡਾਰਾ ਥੋੜਾ ਕਰਾਂਗੇ ਸੰਗਤਾਂ ਦੇ ਛਕਣ ਵਾਸਤੇ।
ਪਰ ਘਰ ਦੇ ਵਿੱਚ ਗਰੀਬੀ ਬੜੀ, ਪੈਸਾ ਕੋਲ ਕੋਈ ਨਹੀਂ। ਉਹਨਾਂ ਨੇ ਸਲਾਹ ਕੀਤੀ, ਚਲੋ ਇਦਾਂ ਕਰਦੇ ਆਂ ਕਿ ਆਪਾਂ ਨਾ ਥੋੜ੍ਹਾ ਉਹਦਾ ਰਾਸ਼ਨ ਪਾਣੀ ਲੈ ਕੇ ਆਪਾਂ ਲੰਗਰ ਲਾ ਲਵਾਂਗੇ, ਪਰ ਸੰਤ ਮਹਾ ਜਿਹੜੇ ਸਤਿਗੁਰਾਂ ਦੇ ਚਰਨ ਆਪਣੇ ਘਰ ਦੇ ਵਿੱਚ ਜ਼ਰੂਰ ਪਾਉਣੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ ਚਲੇ ਗਏ ਮਹਾਰਾਜ ਦੇ ਕੋਲ, ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਮਹਾਰਾਜ ਜੀ, ਕਿਰਪਾ ਕਰੋ, ਸਾਡੇ ਘਰ ਵੀ ਚਰਨ ਪਾਇਓ। ਤੇ ਗੁਰੂ ਪਿਆਰੀ ਜਦੋਂ ਕਹਿੰਦੇ ਹਸਤੀਨਾਪੁਰ ਭਗਵਾਨ ਕ੍ਰਿਸ਼ਨ ਜੀ ਗਏ ਸੀਗੇ ਨਾ, ਤੇ ਦੁਰਯੋਧਨ ਜਿਹੜਾ ਸੀਗਾ ਨਾ, ਉਹਦੇ ਮਨ ਦੇ ਵਿੱਚ ਸੀਗਾ, ਕਹਿੰਦਾ ਵੀ ਜੇ ਇਹ ਗਵਾਲਾ ਮੈਨੂੰ ਮਿਲਣ ਵਾਸਤੇ ਆਇਆ ਨਾ, ਮੇਰੇ ਮਹਿਲਾਂ ਵਿੱਚ ਇਹ ਆਉਣਾ, ਇਹਨੇ ਜਾਣਾ ਕਿੱਥੇ ਆ? ਪਰ ਜਦੋਂ ਇਹ ਮਹਿਲਾਂ ਵਿੱਚ ਆਊਗਾ ਨਾ, ਇਹਦਾ ਸਤਿਕਾਰ ਕਰਨ ਲਈ ਮੈਨੂੰ ਉੱਠਣਾ ਪੈਂਦਾ ਆ ਆਪਣੇ ਸਿੰਘਾਸਨ ਤੋਂ। ਮੈਂ ਇੱਕ ਬਾਦਸ਼ਾਹ ਆ, ਇਹ ਇੱਕ ਗਊਆਂ ਚਾਰਨ ਵਾਲਾ ਗਵਾਲਾ ਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਆਖਣ ਲੱਗਾ, ਕਹਿੰਦਾ ਜਦੋਂ ਮੈਨੂੰ ਉੱਠ ਕੇ ਉਹਦਾ ਸਤਿਕਾਰ ਕਰਨਾ ਪੈਂਦਾ, ਮੈਨੂੰ ਬੜੀ ਸ਼ਰਮ ਜਿਹੀ ਆਉਂਦੀ ਹੈ। ਭਰੀ ਸਭਾ ਦੇ ਵਿੱਚ ਮੇਰੇ ਮੰਤਰੀ ਸੰਤਰੀ ਬੈਠੇ ਹੁੰਦੇ ਆ, ਉੱਠ ਕੇ ਮੈਨੂੰ ਉਹਦਾ ਸਤਿਕਾਰ ਕਰਨਾ ਪੈਂਦਾ। ਚਲੋ ਕਹਿੰਦੇ ਆਪਾਂ ਹੁਣ ਇਦਾਂ ਕਰਦੇ ਆ, ਘੋੜਿਆਂ ਵਾਲੇ ਦੇ ਤਬੇਲੇ ਵਿੱਚ ਜਾ ਕੇ ਖੜ੍ਹ ਜਾਂਦੇ ਆ। ਖੜ੍ਹਨ ਦੀ ਜ਼ਰੂਰਤ ਹੀ ਨਹੀਂ ਪੈਣੀ, ਮੈਂ ਪਹਿਲਾਂ ਹੀ ਖੜ੍ਹਿਆ ਹੋਣਾ। ਤੇ ਜਦੋਂ ਭਗਵਾਨ ਕ੍ਰਿਸ਼ਨ ਜੀ ਆਏ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਤਾਂ ਉਹ ਤੇ ਆਪ ਜਾਣੀ ਜਾਣ ਸੀ। ਉਹ ਤਬੇਲੇ ਵਿੱਚ ਗਏ, ਦੁਰਯੋਧਨ ਨੂੰ ਬੁਲਾਇਆ, ਚੰਗਾ ਬਈ ਦੁਰਯੋਧਨ, ਆਪਾਂ ਫਿਰ ਸਵੇਰੇ ਮਿਲਦੇ ਆਂ, ਸਵੇਰੇ ਮਿਲਦੇ ਆਂ ਆਪਾਂ ਕੱਲ੍ਹ। ਹੁਣ ਦੁਰਯੋਧਨ ਦੇ ਮਨ ਵਿੱਚ ਇਹ ਸੀਗਾ ਵੀ ਇਹ ਗਵਾਲੇ ਨੇ ਰਹਿਣਾ ਤਾਂ ਮੇਰੇ ਕੋਲ ਹੀ ਹੈ, ਜਾਣਾ ਕਿੱਥੇ? ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਜਦੋਂ ਨਾ ਭਗਵਾਨ ਕ੍ਰਿਸ਼ਨ ਜੀ ਚਲੇ ਗਏ, ਦਾਸੀ ਪੁੱਤਰ ਬਿਦਰ ਜੀ ਦੇ ਘਰ ਉਹ ਜਾ ਕੇ ਰਾਤ ਰਹੇ ਸੀ। ਦਾਸੀ ਪੁੱਤਰ ਬਿਦਰ ਜੀ ਕੁਟੀਆ ਦੇ ਵਿੱਚ, ਝੌਂਪੜੀ ਦੇ ਵਿੱਚ। ਔਰ ਜਦੋਂ ਦਿਨ ਚੜ੍ਹਿਆ, ਜਦੋਂ ਉਹ ਦੁਰਯੋਧਨ ਦੇ ਮਹਿਲਾਂ ਵਿੱਚ ਗਏ ਨਾ, ਫਿਰ ਦੁਰਯੋਧਨ ਨੇ ਇੱਕ ਮਿਹਣਾ ਦਿੱਤਾ, ਕਹਿੰਦਾ, ਤੂੰ ਗਵਾਲੇ ਦਾ ਗਵਾਲਾ ਹੀ ਹੋ ਨਿਕਲਿਆ, ਤੂੰ ਗਊਆਂ ਚਾਰਨ ਵਾਲਾ ਹੀ ਹੋ ਨਿਕਲਿਆ, ਤੈਨੂੰ ਸਾਡੇ ਮਖਮਲੀ ਗੱਦਿਆਂ ਤੇ ਨੀਂਦ ਨਹੀਂ ਸੀ ਆਈ? ਤੂੰ ਜਾ ਕੇ ਉਹ ਬਿਦਰ ਦੇ ਘਰ ਝੌਂਪੜੀ ਵਿੱਚ ਟੁੱਟੀ ਮੰਜੀ ਤੇ ਸੁੱਤਾ, ਉੱਥੇ ਤੈਨੂੰ ਜ਼ਿਆਦਾ ਹੀ ਗੂੜ੍ਹੀ ਨੀਂਦ ਆਈ। ਸਾਡੇ ਮਹਿਲਾਂ ਵਿੱਚ ਬਣਾਇਆ 36 ਪ੍ਰਕਾਰ ਦਾ ਭੋਜਨ ਸਵਾਦ ਨਹੀਂ ਲੱਗਾ, ਜਾ ਕੇ ਬਿਦਰ ਦੇ ਘਰ ਦਾ ਸਲੂਣਾ ਸਾਗ ਖਾ ਕੇ ਆਇਆ, ਉਹ ਜ਼ਿਆਦਾ ਸਵਾਦ ਲੱਗਾ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਕਹਿੰਦੇ ਭਗਵਾਨ ਕ੍ਰਿਸ਼ਨ ਜੀ ਨੇ ਫਿਰ ਆਖਿਆ ਸੀ, ਸਤਿਗੁਰੂ ਕਬੀਰ ਜੀ ਮਹਾਰਾਜ ਆਪਣੀ ਪਾਵਨ ਬਾਣੀ ਵਿੱਚ ਫਰਮਾਨ ਕਰਦੇ ਆ, ਕਹਿੰਦੇ ਫਿਰ ਕ੍ਰਿਸ਼ਨ ਜੀ ਨੇ ਆਖਿਆ, ਰਾਜਨ, ਰਾਜਨ ਕੌਣ ਤੁਮਾਰੇ ਆਵੇ, ਰਾਜਨ ਕੌਣ ਤੁਮਾਰੇ ਆਵੇ।
ਰਾਜਨ ਕੌਣ ਤੁਮਾਰੇ ਆਵੇ, ਰਾਜਨ ਕੌਣ ਤੁਮਾਰੇ ਆਵੇ, ਐਸੋ ਥਾਉ ਬਿਦਰ ਕੋ ਦੇਖਿਓ, ਐਸੋ ਉਹ ਗਰੀਬ ਮੋਹਿ ਭਾਵੇ। ਰਾਜਨ ਕੌਣ ਤੁਮ ਤੇ ਭੂਲਾ, ਸ਼੍ਰੀ ਭਗਵਾਨ ਨ ਜਾਣਿਆ। ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ। ਰਾਜਨ ਕੌਣ ਤੁਮਾਰੇ ਆਵੇ, ਰਾਜਨ ਕੌਣ ਤੁਮੇ ਆਵੇ, ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੇ। ਰਾਜਨ।